ਮੈਂ ਤਾਂ ਪੜ੍ਹਿਆ ਲਿਖਿਆ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਅ, ਜਦੋਂ ਆਪਣੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਨਾਲ ਨਾਲ ਇਹ ਇਹਨਾਂ ਚੀਜ਼ਾਂ ਨੂੰ ਵੀ ਪੜ੍ਹੋ। ਅਸੀਂ ਕੀ ਘਾਟਾ ਖਾਧਾ, ਅਸੀਂ ਕੀ ਹਾਸਲ ਕਰਿਆ ਤੇ ਆਪਸ ਚ ਲੜ ਕੇ ਕਮਾਇਆ ਕੀ। ਦੂਜੀ ਗੱਲ, ਪੈਂਹਠ ਹਜ਼ਾਰ ਕਰੋੜ ਆ ਮੰਨ ਲਓ ਕਰਜ਼ਾ ਸਾਡੇ ਸਿਰ।
ਹਜ਼ਾਰ ਕਰੋੜ ਦਾ
ਪੰਜਾਬ ਦੀ ਆਬਾਦੀ ਕਿੰਨੀ ਹੈ? ਕਿੰਨੀ ਆਬਾਦੀ ਤੁਸੀਂ ਦੱਸੋ ਤੁਹਾਡੇ ਕੋਲ?
ਤਿੰਨ ਕਰੋੜ ਦੇ ਲਗਭਗ।
ਤਿੰਨ। ਉਹ ਤੋਂ ਬਾਅਦ ਆਪਾਂ ਜਿਹੜੇ ਅਹ, ਸ- ਸਿਆਣੇ ਇਕਨੋਮਿਸਟ ਹੈ, ਅ, ਬੁੱਧੀਜੀਵ ਵਰਗ ਹੈ ਔਰ ਇਮਾਨਦਾਰ ਵਰਗ ਹੈ, ਜਿਹੜੇ ਬੈਪਟਾਈਜ਼ਡ ਲੋਕ ਹੈ, ਜਿਹੜੇ ਅਹ, ਰੱਬ ਦਾ ਨਾਮ ਜਪਣ ਵਾਲੇ ਹੈ, ਜਿਹੜੇ ਕੁਦਰਤ ਤੋਂ ਡਰਨ ਵਾਲੇ ਹੈ, ਜਿਨ੍ਹਾਂ ਨੇ ਜ਼ਿੰਦਗੀ 'ਚ ਹਮੇਸ਼ਾ ਦਾਨ ਕਰਿਆ, ਸਾਰੇ ਜਣੇ ਇਕੱਠੇ ਹੋ ਕੇ ਇੱਕ ਇੱਕ ਆਪਾਂ ਇਕੱਠੇ ਹੋ ਕੇ ਇੱਕ ਇੱਕ ਇਹ ਫੈਸਲਾ ਕਰੀਏ ਅਹ, ਵੀ ਇੱਕ ਸੌ ਸਤਾਰਾਂ ਤਾਂ ਜੇਤੂ ਪਾਰਟੀ ਦੇ ਹੁੰਦੇ ਆ ਨਾ, ਬਾਕੀ ਟੋ- ਕੁੱਲ ਮਿਲਾ ਕੇ ਟੋਟਲ ਪੋਲੀਟੀਸ਼ੀਅਨ, ਬਲਾਕ ਪ੍ਰਧਾਨ ਆਪ ਕਿੰਨੇ ਹੋ ਗਏ ਟੋਟਲ? ਹਜ਼ਾਰਾਂ ਦੀ ਗਿਣਤੀ
ਹਜ਼ਾਰ ਲੱਖਾਂ ਲੱਖਾਂ ਚ ਕਰ ਲਓ,
ਹਜ਼ਾਰਾਂ ਹੋ ਜਾਣਗੇ, ਹਜ਼ਾਰਾਂ ਹੋ ਜਾਣਗੇ।
ਗਾਉਣ ਗਾਉਣ ਵਾਲੇ ਕਿੰਨੇ ਹੋਣਗੇ?
ਹਜ਼ਾਰਾਂ ਹੋ ਗਿਆ।
ਇਹ ਵੀ ਹਜ਼ਾਰਾਂ ਚ ਹੋਣਗੇ। ਜਿਹੜੇ ਜ਼ਿਆਦਾ ਅਰਨ ਕਰਦੇ ਉਹਨਾਂ ਨੂੰ ਜ਼ਿਆਦਾ, ਜਿਹੜੇ ਘੱਟ ਅਰਨ ਕਰਦੇ ਘੱਟ।
ਦਸਵੰਧ ਹੀ ਕੱਢਣ ਲੱਗ ਜਾਣ ਜੀ।
ਦਸਵੰਤ ਨਹੀਂ, ਛੋਟੀ ਜਿਹੀ ਮਿਸਾਲ ਦੇਣੀ। ਜਿਹੜੇ ਗਾਉਣ ਵਾਲੇ ਚੰਗਾ ਕਮਾਉਂਦੇ ਆ ਉਹਨਾਂ ਨੂੰ ਕਹਿ ਵੀ ਆਹ ਭਾਈ ਛੇ ਮਹੀਨੇ ਦਾ ਟਾਈਮ ਹੈ, ਤਾਂ ਇੱਕ ਕਰੋੜ ਰੁਪਇਆ ਪੰਜਾਬ ਦੇ ਖਾਤੇ ਜਮ੍ਹਾਂ ਕਰਾਉਣਾ, ਮੈਂ ਤਿਆਰ ਹਾਂ। ਜਿੱਦਣ ਇਹ ਖੁੱਲ ਗਿਆ ਸਾਰਾ ਸਿਸਟਮ, ਪੈਂਹਠ ਹਜ਼ਾਰ ਬੰਦਾ ਵੀ ਨਹੀਂ ਆਪਣੇ ਕੋਲੇ ਪੰਜਾਬ ਦਾ ਕਰਜ਼ਾ ਲਾਉਣ ਨੂੰ, ਲਾ ਦਿੰਦੇ ਆ ਤਾਂ ਇਹ ਤਾਂ ਸ਼ਾਮ ਨੂੰ ਲੈ ਜਾਊਗਾ। ਪਹਿਲਾਂ ਇਹ ਮੁਕਾ ਲੈਂਦੇ ਆ, ਫਿਰ ਫਿਰ ਅਗਲੀਆਂ ਦੌੜਾਂ ਨੂੰ ਪੈ ਜਾਂਗੇ।
ਬੱਬੂ, ਇਹ ਹੋ ਜਾਊਗਾ।
ਬਾਰਾਂ ਹਜ਼ਾਰ ਪਲੱਸ ਪਿੰਡ ਆਪਣੇ ਕੋਲ, ਬਾਰਾਂ ਹਜ਼ਾਰ ਪੰਜ ਸੌ ਕੁਛ, ਠੀਕ ਹੈ।
ਬਾਰਾਂ ਹਜ਼ਾਰ ਪੰਜ ਸੌ ਕੁਛ ਹੈ।
ਤੇ ਐਨ ਆਰ ਆਈ ਸਾਡੇ ਲੱਖਾਂ 'ਚ ਬੈਠੇ ਆ। ਜੇ ਇੱਕ ਐਨ ਆਰ ਆਈ ਇੱਕ ਪਿੰਡ ਵੀ ਸਾਂਭ ਲੇ, ਇਹ ਤਾਂ ਸਵਿਟਜ਼ਰਲੈਂਡ ਦਾ ਅਸੀਂ ਉਹ ਬਣਾ ਲਾਂਗੇ ਇਹਨੂੰ, ਸਾਨੂੰ ਕਿਸੇ ਅ, ਸਿਆਸੀ ਲਾਰੇ ਦੀ ਲੋੜ ਹੀ ਨਹੀਂ।
ਇੱਥੇ ਗੱਲ ਅਕਲਾਂ ਦੀ ਕਿੱਥੇ ਖਾਨੇ ਪੈਂਦੀ ਐ।